ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ 17 ਸਾਲ ਹੋ ਗਏ ਗਈ ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ ਜੋ ਛੋਟੇ-ਛੋਟੇ ਨੂੰ ਛੱਡ ਗਈ ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ ਚੋਂ ਦਾ ਇਹ ਨਹੀਂ ਬਣਦੇ ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ਼ ਨਹੀਂ ਮਿਲਦਾ ਅਥਰੂ ਉਹ ਕਹਰੇ ਵੀ ਤਾਂ ਕੁਝ ਕਹ ਲੈ ਉਹ ਉਹਦੋਂ ਸੋਚਣਾ ਚਾਹੀਦਾ ਸੀ ਜਦੋਂ ਛੱਡ ਕੇ ਗਈਏ 2 ਸਾਲ ਦਾ ਮੁੰਡਾ ਸੀ ਉਹਦੋਂ ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ ਪਾ ਲਿਆ ਹੀ ਨਹੀਂ ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ ਉਹਦੋਂ ਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ ਨਹੀਂ ਸ਼ੁਕਰ ਨਹੀਂ ਹੁੰਦੀ ਨਹੀਂ ਹੁੰਦੀ ਸੀ ਤੁਸੀਂ ਹੁਣ ਫੋਨ ਲਾਇਆ ਸੀ ਸਾਡੇ ਵੱਲੋਂ ਤਾਂ ਉਹ ਮਰੀ ਵੀ ਐ ਸਾਡੇ ਨਾਲ ਉਹਦਾ ਕੋਈ ਇਲਾਗਾ ਦੇਗਾ ਨਹੀਂ ਮੇਰਾ ਭਰਾ ਸੀ ਅਸੀਂ ਦਸਤ ਬੰਦੀ ਦੇ ਨਾਲ ਆ ਜਿਵੇਂ ਕਰਨਗੇ ਅਸੀਂ ਓਵੇਂ ਕਰਾਂਗੇ ਕੋਈ ਕੁਛ ਕਹੀ ਜਾਵੇ ਉਹ ਸਭ ਕੁਝ ਝੂਠ ਬੋਲ ਰਹੀ ਆ ਕਹਿੰਦੇ ਜੀ ਪੈਸੇ ਦੀ ਗੱਲ ਨਹੀਂ ਤਾਂ ਫਿਰ ਅਕਾਊਂਟ ਕਿਉਂ ਜਾਰੀ ਕੀਤਾ ਕਿਉਂ ਅਕਾਊਂਟ ਦੇ ਰਹੇ ਆ ਐਪ ਵਿੱਚ ਗੱਲ ਕਰ ਰਹੇ ਆ ਉੱਥੇ ਮੀਡੀਆ ਸੌਣ ਉਹ ਕਾਊਂਟ ਇਹਨਾਂ ਨੇ ਨਹੀਂ ਜਾਰੀ ਕੀਤਾ بس ਇਹਨਾਂ ਨੇ ਕੋਈ ਅਕਾਊਂਟ ਨਹੀਂ ਜਾਰੀ ਕੀਤਾ ਅਸੀਂ ਤਾਂ ਜਥੇਬੰਦੀ ਨੂੰ ਬੇਨਤੀ ਕਰਦੇ ਆ ਵੀ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਉਹਨਾਂ ਦੇ ਹਸਬੰਦ ਤੋਂ ਲੈ ਗਏ ਕੀ ਨਾਮ ਤੁਹਾਡਾ ਚਰਨਜੀਤ ਚਰਨਜੀਤ ਜੀ ਜਿਹੜੇ